ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਧਰਮਕੋਟ ਰਾਜਾ ਡੇਅਰੀ ਫਾਰਮ ਤੋਂ, ਤੇ ਤਹਿਸੀਲ ਜਿਹੜੀ ਅਜਨਾਲਾ ਵਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਬਿਲਕੁਲ ਤਾਜ਼ੀ ਸੂਈ ਆ ਝੋਟੀ ਆ ਤੇ ਇੱਕ ਆਪਾਂ ਤੁਹਾਨੂੰ ਦਿਖਾਉਣੀ ਆ ਵੈੜ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਗੇ ਹੋ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਹੋਰ ਸੁਣਾਓ?
ਵਧੀਆ, ਕਿਰਪਾ ਵਾਹਿਗੁਰੂ ਦੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸ਼ਮਸ਼ੇਰ ਜੋ ਨਾਂ।
ਅੱਛਾ ਜੀ।
ਤੇ ਪਿੰਡ ਧਰਮਕੋਟ ਜੋ।
ਠੀਕ ਹੈ ਜੀ।
ਤਹਿਸੀਲ ਅਜਨਾਲਾ ਜੋ।
ਅੱਛਾ ਜੀ, ਫੋਨ ਨੰਬਰ ਬੋਲ ਦਿਓ।
98 9946।
ਅੱਛਾ ਜੀ।
36924 ਜੋ।
ਠੀਕ ਹੈ, ਠੀਕ ਹੈ। ਲਓ ਬਾਈ, ਉਹ ਵਾਲਾ ਚੈੱਕ ਕਰ ਸਕਦੇ, 99146 ਤੇ 36924 ਆ।
ਹਾਂਜੀ।
ਤੇ ਆਜੋ ਹੁਣ ਕਰੀਏ ਸ਼ੁਰੂਆਤ ਆ ਚਲ ਮਾਈਕ ਤੋਂ ਦੱਸਿਓ ਹਾਂ, ਕਿੰਨਵੇਂ ਸੂਏ ਸੂਈ ਤੇ ਕੀ ਇਹਦਾ
ਮਾਈ ਤੋਂ ਕਰ ਲਈ। ਇਹ ਦੂਜੇ ਸੂਈ ਤੇ ਪਹਿਲੇ ਸੂਈ ਦਿੱਤਾ 16 ਕਿਲੋ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਜੀ, ਬਾਕੀ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਹਾਂਜੀ, ਕੋਈ ਸੂਈ ਆ 10 11 ਕੋਈ ਸੂਈ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਆ ਕੀ ਜਵਾਕ ਕੀ ਜੇ ਪਿੱਛੇ?
ਕੱਟੀ ਜੋ ਮਤਲਬ।
ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ, ਚੈੱਕ ਕਰ ਸਕਦੇ ਜੇ, ਬਿਲਕੁਲ ਤਾਜ਼ੀ ਸੂਈ ਆ ਤੇ ਜੇ ਜੇਰ ਜੂਰ ਇਹਨੇ ਪਾਉਣੀ ਆ। ਤੇ ਖੋਲਿਓ ਵੀਰ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਖੋਲ ਦੇ। ਖੋਲ।
ਐਨ ਤੋਰ ਲਓ। ਲਓ ਬਾਈ ਜੀ, ਦੂਜਾ ਸੂਆ ਸੂਈ ਜੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਜੈਡ ਬਲੈਕ ਆ ਗਈ ਆ। ਤੇ ਮੱਥੇ ਤੇ ਹੈਗਾ ਹਨਾ ਮੱਥੇ?
ਹਾਂਜੀ, ਥੋੜੀ ਹੈਗੀ ਜੋ।
ਠੀਕ ਹੈ, ਠੀਕ ਹੈ। ਮੱਥੇ ਤੇ ਥੋੜ੍ਹਾ ਜਿਹਾ ਫੁੱਲ ਆ ਗਿਆ ਇਹਦੇ।
ਦੁੱਧ ਇਹਨੇ 16 ਕਿਲੋ।
ਪਿਛਲੇ ਸੂਏ 16 ਲੀਟਰ ਬਾਈ ਹੋਣੀ ਕਹਿੰਦੇ ਕਿ ਦੁੱਧ ਇਹਨੇ ਚਵਾਇਆ ਵਾ। ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਐਨ ਐਚ ਐਫ ਗਾਂ ਵਰਗਾ ਵਾ ਨਾਲ ਆਇਆ ਵਾ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗਾ ਇਹਦਾ ਵੀ। ਕਰੋ ਜੀ ਚੈੱਕ।
ਨਪੂਦੀ ਵੱਡੀ।
ਕਿੰਨਾ ਕੁ ਚਵਾਈ ਜਾਊਗਾ ਅੱਜ ਦੁੱਧ ਫਿਰ?
ਹੈ ਬਹੁਤਾ ਨਹੀਂ, 17 18 ਕਿਲੋ ਤੇ ਦੇਣਾ ਚਾਹੀਦਾ ਇਹਨੂੰ।
ਅੱਛਾ ਅੱਛਾ, ਠੀਕ ਹੈ ਜੀ। ਲਓ ਬਾਈ ਜੀ, ਐਤਕੀ ਬਾਈ ਕਹਿੰਦਾ 17 18 ਲੀਟਰ ਜਿਹੜਾ ਦੁੱਧ ਚਵਾਊਗੀ।
ਵੇਖੋ ਗਾੜੀ।
ਤੇ ਕਰੋ ਚੈੱਕ, ਬਾਕੀ ਥਣ
ਠੰਡੀ ਆ ਬਹੁਤ ਹੈ, ਨਾੜਾਂ ਵਿੱਚ।
ਠੰਡੀ ਹੈ ਵੀ ਠੰਡੀ ਸੀਲ ਜੇ, ਚੈੱਕ ਕਰ ਸਕਦੇ ਆ, ਗਾਂ ਵਰਗਾ ਹੀ ਸੁਭਾਅ ਇਹਦਾ ਵੀ।
ਠੰਡੀ ਬਹੁਤ।
ਤੇ ਕੀ ਮੁੱਲ ਵੀਰ ਜੀ ਫਿਰ ਇਹਦਾ ਕਰਨਾ ਜੀ?
ਮੁੱਲ ਤਾਂ ਵੇਖ ਲਓ, ਲੋਕ 2-2 ਲੱਖ ਮੰਗੀ ਜਾਂਦੇ ਆ।
ਹਾਂਜੀ,
ਤੇ ਆਪਾਂ ਵੀ ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਕਰ ਦਈਏ।
ਡੇਢ ਦੀ ਦੇ ਦਈਏ?
ਕਰੀਏ ਮਾਨਤਾ ਨਾ।
1.45 ਦੇ ਦੀ।
ਨਹੀਂ, ਹਾਂ ਨਾ ਦੱਸੀਏ, ਜਿੱਥੇ ਕਿ ਛੱਡ ਹੀ ਦੇਣੀ ਆ।
ਛੱਡ ਹੀ ਦੇਣੀ।
ਜਾਂ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
1.35 ਦੇ ਦਾਂਗੇ।
1.35 ਦੀ?
ਹਾਂਜੀ।
ਕਿਆ ਕੀ ਕਸਰ ਕੋਈ?
2000 ਛੱਡ ਦਾਂਗੇ।
1.32 ਕਿ 33?
33 ਦੀ ਦੇ ਦਾਂਗੇ।
ਲਓ ਬਾਈ ਜੀ, 1,33,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਚਲੋ ਮੌਕੇ ਤੇ ਕਰ ਦਿਓ ਮਾਨਤਾਨ ਠੀਕ ਹੈ, ਠੀਕ ਹੈ।
ਨਾ, ਕੋਈ ਨਹੀਂ, ਛੋਟ ਕਰ ਦਾਂਗੇ।
ਆਹ ਦੱਸਿਓ ਹਾਂ ਵੈੜ ਦੇ ਬਾਰੇ ਯਾਰ।
ਵੈੜ ਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਤੇ ਦੁੱਧ ਤੇ ਜ਼ਿਆਦਾ ਹੀ ਹੈ, ਬੱਚਾ ਮਰਨ ਕਰਕੇ ਤਾਂ ਥੋੜੀ ਘਟੀ ਜੀ ਹੁਣ।
ਅੱਛਾ ਅੱਛਾ, ਕਿੰਨਾ ਕੁ ਜਾਇਜ਼ ਟਾਈਮ ਆ?
ਹੁਣ ਤੇ 8 ਕਿਲੋ, 7-8 ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ, 7-8 ਲੀਟਰ ਜਿਹੜਾ ਦੁੱਧ ਹੈਗਾ।
ਤੇ ਇੱਕ ਇਹਦੇ ਥਣ ਚ ਨਾ ਧਾਰਾਂ ਥੋੜੀਆਂ ਦੋ ਚਾਰ ਹੀ ਹੁੰਦੀਆਂ ਨੇ ਅਗਲੇ ਥਣ ਚ।
ਅੱਛਾ, ਤਿੱਲੜ ਹੀ ਆ ਗਏ।
ਹਾਂਜੀ ਹਾਂਜੀ, ਤਿੱਲੜੀ ਲਾਵਾਂਗੇ।
ਲਓ ਬਾਈ ਜੀ, ਤਿੱਲੜ ਹੀ ਜੇ ਕ੍ਰੋਸ ਵਿੱਚ ਆ ਗਈ ਜੇ ਤੇ ਕੱਦ ਕਾਠ ਦੀ ਚੰਗੀ ਆ।
ਵਿਖਾ ਦੇ। ਹਾਂਜੀ ਸ਼ਾਹੀ।
ਤੇ ਖੋਲੋ ਵੀਰ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਹਾਂਜੀ, ਖੋਲ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕ੍ਰੋਸ ਵਿੱਚ ਆ ਗਈ। ਤੇ ਇਹ ਦੂਜਾ ਸੂਆ ਸੂਈ ਕਿ ਤੀਜਾ ਸੂਆ ਸੂਈ।
ਤੀਜਾ ਸੂਆ ਜੋ।
ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਨੇ ਫਿਰ ਦੁੱਧ?
ਹਾਂ, ਉਹ ਤੇ ਆਂਦੇ 17-18 ਕਿਲੋ ਦਿੰਦੀ ਰਹੀ ਆ।
ਅੱਛਾ।
ਹਾਂਜੀ।
ਤੇ ਬਾਈ ਕਹਿੰਦਾ ਕਿ ਦੁੱਧ ਜ਼ਿਆਦਾ ਹੈ ਤੇ ਚਲੋ ਬੱਚਾ ਮਰਨ ਕਰਕੇ।
ਆ ਦੁੱਧ ਬੱਚੇ ਕਰਕੇ ਨਾ ਜਵਾਕ ਘਟੇ ਹੀ ਜੋ। ਹਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਵਾਕ ਮਰਨ ਦੇ ਕਾਰਨ ਥੋੜਾ ਜਿਹਾ ਦੁੱਧੋਂ ਬਾਈ ਕਹਿੰਦਾ ਕਿ ਘਟ ਗਈ ਆ, ਨਹੀਂ ਤੇ 16-17 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਏ।
ਹਾਂਜੀ,
ਤੇ ਇਸ ਟਾਈਮ ਜਿਹੜਾ ਹਾਜ਼ਰ ਜਿਹੜਾ 7 ਤੋਂ 8 ਲੀਟਰ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਦੁੱਧ ਜ਼ਿਆਦਾ ਤੇ ਉਹ ਘਟੀ ਜੋ ਹੈ। ਹਾਂ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਫਿਰ ਕਰਨਾ ਵੀਰ ਜੀ?
ਮੁੱਲ ਜਾਇਜ਼ ਜਿਹਾ ਹੀ।
ਇਹਦਾ ਜਾਇਜ਼ ਜਿਹਾ ਕਰਦੀ ਆ ਕਿਉਂਕਿ ਹੁਣ ਨਾ ਤੇ ਬੱਚਾ ਤੇ ਨਾ ਤੇ ਹਨਾ ਕੰਮ ਹੀ।
ਹਾਂ, ਨਹੀਂ ਨਹੀਂ, ਬੱਚਾ ਮਰ ਗਿਆ। ਹੈਂ, ਤੇ ਪੰਜੀ ਦੇ ਦਈਏ?
ਨਹੀਂ, 20 ਤੋਂ ਮੰਦਰ ਕਰੀਏ ਮੈਂ ਦਿੰਦਾ। ਹਾਂਜੀ।
17 ਦੀ ਦੇ ਦਾਂਗੇ। ਹੈਂ।
ਲਓ ਭਾਜੀ, 17,000 ਦੀ।
ਹਾਂ, ਤੇ 500 ਹੋਰ 500 ਹੋਰ, 500 ਛੋੜ ਕਰ ਦਾਂਗੇ।
ਤੇ ਕੱਦ ਕਾਠ ਦੀ ਚੰਗੀ ਆ ਤੇ ਅਡਰ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ। ਠੀਕ ਹੈ, 16.5 ਦੀ।
16.5 ਹੀ।
ਠੀਕ ਹੈ, ਠੀਕ ਹੈ। ਲਓ ਭਾਜੀ, 16,500 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਤੀਜਾ ਸੂਆ ਸੂਈ ਆ ਇਸ ਟਾਈਮ ਤੇ ਦੁੱਧ 8 ਕੁ ਲੀਟਰ ਹੀ ਇਹਦੇ ਕੋਲ ਆ, ਜਿਹੜਾ ਬਿਲਕੁਲ ਤਿਆਰ ਆ।
ਨਹੀਂ, ਕੋਈ ਵੰਗਾ ਪਾ ਕੇ ਠੰਡੀ ਆ, ਕੋਈ ਚੱਕਰ ਨਹੀਂ ਇਹਨੂੰ, ਕੋਈ ਚੱਕਰ ਨਹੀਂ ਹੈਗਾ ਇਹਨੂੰ।
ਤੇ
ਉਹ ਡਰਦੀ ਆ ਥੋੜੀ।
ਉਹ ਡਰਦੀ ਹੈ, ਬਿਲਕੁਲ ਠੰਡੀ ਸੀਲ ਆ ਤੇ ਥੋੜਾ ਜਿਹਾ ਡਰਦੀ ਆ।
ਹਾਂ, ਕੋਈ ਨੂੰ ਵੰਗਾ ਪਾ ਕੇ ਇੱਦਾਂ ਚੋ ਲੈਣਾ।
ਤੇ ਕਰੋ ਚੈੱਕ ਆ ਇੱਧਰ ਮੱਝ ਦੀ ਆ, ਬਿਲਕੁਲ ਤਾਜ਼ਾ ਸੂਆ ਜੇ। ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।